ਜਿਸ ਨੂੰ ਸਰੀਰ ਨੂੰ ਲੋੜ ਉਹਦੇ ਤੱਕ ਕਾਫੀ ਪਹੁੰਚਦੇ ਨੇ, ਨੱਬੇ ਦੇ ਰਾਹ ਹੀ ਖਾ ਕਰਦੇ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ
ਤੇ ਆਹ ਸੀ ਮੇਰਾ ਸੁਝਾਅ ਵੀ ਦਰਿਆਵਾਂ ਦੇ ਪੈਸੇ ਦਰਿਆਵਾਂ ਤੇ ਲਾਵੋ ਤੇ ਖੇਤੀ ਇੱਕ ਫਸਲ ਕਰੋ, ਤਾਂ ਅਸੀਂ ਬਚ ਸਕਦੇ ਹਾਂ, ਨਹੀਂ ਤੇ ਅਸੀਂ ਕਿਸੇ ਤਰੀਕੇ ਨਾਲ ਬਚ ਸਕਦੇ।
ਕਿਸਾਨਾਂ ਔਰ ਖੇਤੀਬਾੜੀ ਵਿਭਾਗ ਵੱਲੋਂ
ਧੰਨਵਾਦ ਜੀ ਸਭ ਵਾਹਿ ਖਾਲਸਾ, ਵਾਹਿ ਫਤਿਹ।
ਧੰਨਵਾਦ ਜੀ ਤੁਹਾਡਾ ਸੁਝਾਅ ਦੇਣ ਦੇ ਲਈ।
ਕੈਂਪ ਦੌਰਾਨ।
ਐਂ ਕਰਨਾ ਜੀ, ਜਿਵੇਂ ਇੱਕ ਥਾਂ ਜੀਰੀ ਨਾਲ ਲਵਾਣਾ, ਉਹਦੇ ਨਾਲੇ ਪਾਣੀ ਛੱਡ ਦਿਆ ਕਰਨ ਜੀ।
ਹਾਂਜੀ,
ਅਗਲੇ ਵਾਰੀ ਬਾਰੀ ਬੰਦ, ਨਾਲੇ ਚੌਲਾਂ ਦਾ ਰੇਟ ਵਧੀਆ ਹੋ ਜਾਊਗਾ, ਮੈਂ ਧਰਤੀ ਨੂੰ ਰੈਸਟ ਮਿਲ ਜੂਗੀ।
ਚਲੋ ਸੁਝਾਅ ਤੁਹਾਡੇ ਵਧੀਆ ਜੀ। ਇਸ ਚੀਜ਼ ਤੋਂ ਚਲੋ ਇਹ ਆਪਾਂ ਇਸ ਵਿਸ਼ੇ ਤੇ ਗੱਲ ਤਾਂ ਕਰ।
ਜਿਵੇਂ ਆਖਣਾ ਅਗਲੀ ਅਗਲੀ ਵਾਰ ਜੀਰੀ ਨਾਲ ਲਵਾ।
ਅਤੇ ਸਾਡੇ ਕੋਲ ਜਿਹੜੇ ਵੀ ਕਿਸਾਨਾਂ ਦੇ ਸੁਝਾਅ ਜਾਂ ਸ਼ਿਕਾਇਤਾਂ ਆਈਆਂ ਨੇ ਜੀ, ਉਹਨਾਂ ਦਾ ਅਸੀਂ ਸਾਰੇ ਲਿਖਤੀ ਤੌਰ 'ਤੇ ਕਰਕੇ ਜੋ ਵੀ ਬਣਦੀਆਂ ਨੇ ਜੀ, ਮੁੱਖ ਖੇਤੀਬਾੜੀ ਦਫ਼ਤਰ ਸੰਗਰੂਰ ਨੂੰ ਜਾਂ ਜਿਹੜੇ ਮਹਿਕਮੇ ਦੇ ਸੰਬੰਧ 'ਚ ਨੇ ਉਹਨਾਂ ਨੂੰ ਭੇਜੀਆਂ ਜਾਣਗੀਆਂ ਜੀ, ਤਾਂ ਜੋ ਕਿਸਾਨਾਂ ਦੀ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਹੋ ਸਕੇ।
ਸ਼੍ਰੀਮਾਨ ਜੀ, ਆਪਣਾ ਜਿਹੜਾ ਇਹ ਖੇਤੀਬਾੜੀ ਦਫ਼ਤਰ ਹੈ ਉਹ ਕਿੱਥੇ ਹੈ ਤੇ ਬਲਾਕ ਕਿਹੜਾ ਆਪਣਾ ਤੇ ਆਪਣਾ ਨਾਮ ਕੀ ਹੈ ਤੇ ਆਪਣੀ ਪੋਸਟ ਕੀ ਹੈ?
ਅਤੇ ਮੇਰਾ ਨਾਮ ਹੈਗਾ ਕੁਲਵੰਤ ਸਿੰਘ, ਖੇਤੀਬਾੜੀ ਵਿਕਾਸ ਅਫਸਰ ਅਤੇ ਅਣਦਾਣਾ, ਬਲਾਕ ਲਹਿਰਾ, ਜ਼ਿਲ੍ਹਾ ਸੰਗਰੂਰ। ਅਤੇ ਆਪਣਾ ਜਿਹੜਾ ਖੇਤੀਬਾੜੀ ਦਫ਼ਤਰ ਹੈਗਾ ਬਲਾਕ ਲਹਿਰੇ ਦਾ, ਉਹ ਆਪਣਾ ਲਹਿਰੇ ਹੈਗਾ ਉਹ 'ਚ ਅਨਾਜ ਮੰਡੀ ਦੇ ਵਿੱਚ। ਅਤੇ ਇੱਕ ਆਪਣਾ ਮੂਣਕ ਦਫ਼ਤਰ ਹੈਗਾ, ਉਹ ਜਿ ਆਪਣਾ ਵੈਟਰਨਰੀ ਹੋਸਪਿਟਲ ਦੇ ਕੋਲ।
ਹੁਣ ਤੱਕ ਤੁਸੀਂ ਕਿੰਨੇ ਕੁ ਪਿੰਡਾਂ ਦੇ ਵਿੱਚ ਕੈਂਪ ਲਾ ਚੁੱਕੇ ਹੋ, ਕਿੰਨੇ ਹੋਰ ਬਾਕੀ ਤੁਹਾਡੇ ਰਹਿੰਦੇ ਨੇ?
ਹੁਣ ਮੈਨੂੰ ਜੁਆਇਨ ਕੀਤੇ ਨੂੰ ਦਸ ਬਾਰਾਂ ਕੁ ਦਿਨ ਹੋਏ ਨੇ, ਹੁਣ ਤੱਕ ਮੈਂ ਸੱਤ ਤੋਂ ਅੱਠ ਕੈਂਪ ਲਾ ਚੁੱਕਿਆ ਅਤੇ ਹਾਲੇ ਹੋਰ ਸਾਡੇ ਵੀਹ ਤਰੀਕ ਤੱਕ, ਵੀਹ ਅਕਤੂਬਰ ਤੱਕ ਹੋਰ ਕੈਂਪ ਚੱਲਣੇ ਹੈਗੇ ਸਾਰੇ ਪਿੰਡਾਂ 'ਚ, ਅਣਦਾਣਾ ਅਣਦਾਣਾ ਬਲਾਕ ਦੇ ਵਿੱਚ।
ਹਾਂ, ਜਿਹੜੇ ਤੁਸੀਂ ਕੈਂਪ ਲਾਉਂਦੇ ਹੋ ਇਹ ਸਾਰੇ ਖੇਤਾਂ ਦੇ ਵਿੱਚ ਹੀ ਜਾ ਕੇ ਲਾਉਂਦੇ ਹੋ ਜਾਂ ਪਿੰਡਾਂ ਦੇ ਵਿੱਚ ਵੀ ਲਾਉਂਦੇ ਹੋ?
ਜਾਂ ਪਿੰਡਾਂ ਦੇ ਵਿੱਚ ਵੀ ਜਾ ਕੇ ਜੀ, ਗੁਰੂ ਘਰ ਹੋ ਗਿਆ ਜਿਵੇਂ ਪਾਰਕ, ਜਿੱਥੇ ਕਿਸਾਨਾਂ ਦਾ ਵੱਧ ਤੋਂ ਵੱਧ ਇਕੱਠ ਹੋ ਸਕੇ ਅਤੇ ਵੱਧ ਤੋਂ ਵੱਧ ਕਿਸਾਨਾਂ ਕੋਲ ਜਾਣਕਾਰੀ ਜਿਹੜੀ ਉਹ ਪਹੁੰਚ ਸਕੇ ਜੀ। ਇਸ ਦੇ ਵਾਸਤੇ ਕਿਸਾਨਾਂ ਨੂੰ ਜਿਹੜੀਆਂ ਝੋਨੇ 'ਚ ਪ੍ਰੋਬਲਮ ਆ ਰਹੀਆਂ ਨੇ ਉਹਨਾਂ ਪ੍ਰਤੀ ਜਾਣੂ, ਜਾਂ ਅੱਗੇ ਜੋ ਪਰਾਲੀ ਦੀ ਸਮੱਸਿਆ ਅਤੇ ਅੱਗੇ ਆਉਣ ਵਾਲੀ ਕਣਕ ਜਿਹੜੀਆਂ ਸਮੱਸਿਆ ਨੇ ਉਹਨਾਂ ਪ੍ਰਤੀ ਜਾਣੂ ਕਰਵਾਇਆ ਜਾ ਸਕੇ।
ਇਹਦੀ ਜੀਰੀ ਬੰਦ ਕਰਤੀ, ਡੰਗਰ ਦਾ ਪਾਣੀ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਐਲ ਵੀ ਐਸ ਨਿਊਜ਼ ਨੂੰ
ਧੰਨਵਾਦ ਜੀ।
ਨਾਲੇ ਚੋਲ ਨਾਲੇ।
ਜਾਣਕਾਰੀ ਦੇਣ ਦਾ। ਇਸ ਲਈ ਮੈਂ ਹਾਂ
ਆਰ ਜੀ ਇੱਧਰ
ਹਾਂਜੀ,
ਬਲਦੇਵ ਸਿੰਘ ਸਰਾਓ, ਪੱਤਰਕਾਰ, ਮੂਣਕ, ਐਲ ਵੀ ਐਸ ਨਿਊਜ਼।
ਸਾਡਾ ਵੀ ਆਰ ਜੀ ਆਰ ਸੈੱਲ ਵੱਲੋਂ ਇਹ ਕਰਨੈਲ ਸਿੰਘ ਦੇ ਖੇਤ 'ਚ ਬਿਜਾਈ ਸੀ ਝੋਨਾ ਪਾਣੀ ਸਿੱਧਾ।
ਹਾਂਜੀ ਸਰ। ਹਾਂਜੀ, ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਹਰਪਿੰਦਰ ਸਿੰਘ ਜੀ, ਆਰ ਜੀ ਆਰ ਸੈੱਲ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ। ਅਸੀਂ ਅੱਜ ਇੱਥੇ ਪਹੁੰਚੇ ਸੀਗੇ ਖੇਤ ਦਿਵਸ ਮਨਾਉਣ ਬਾਈ ਕਰਨੈਲ ਸਿੰਘ ਜੀ ਦੇ ਖੇਤ। ਇੱਥੇ ਅਸੀਂ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਆ ਉਹ ਦੋ ਏਕੜ ਕਰਵਾਈ ਹੋਈ ਸੀ ਬਾਸਮਤੀ ਦੀ ਪੰਦਰਾਂ ਸੌ ਨੌ ਦੀ, ਤੇ ਉਹਦੇ ਬਾਬਤ ਕਿਸਾਨਾਂ ਨੂੰ ਜਾਣੂ ਕਰਵਾਉਣਾ ਸੀਗਾ ਕਿ ਸਿੱਧੀ ਬਿਜਾਈ ਦੇ ਜਿਹੜੇ ਫਾਇਦੇ ਨੇ ਉਹ ਕਿਹੜੇ ਕਿਹੜੇ ਨੇ, ਆਪਣਾ ਜਿਹੜਾ ਪਾਣੀ ਬਚ ਸਕਦਾ। ਇਸ ਤੋਂ ਇਲਾਵਾ ਜਿਹੜੀ ਫਸਲ ਨੂੰ ਰੋਗ ਜਾਂ ਬਿਮਾਰੀਆਂ ਨੇ ਜਿਹੜੀਆਂ ਉਹ ਬਹੁਤ ਘੱਟ ਲੱਗਦੀਆਂ ਨੇ, ਔਰ ਇਸ ਤੋਂ ਇਲਾਵਾ ਜਿਹੜੀ ਆਪਾਂ ਅਗਲੇ ਫਸਲ ਬੀਜਣੀ ਆ ਉਹਦੇ ਵਿੱਚ ਵੀ ਜਿਹੜੀ ਝਾੜ ਆ ਉਹਦੀ ਜਿਹੜੀ ਮਾਤਰਾ ਉਹ ਵੱਧ ਸਕਦੀ ਆ। ਸੋ ਆਪਾਂ ਬਾਈ ਖੇ ਬਾਈ ਜੀ ਦੇ ਖੇਤ ਦੇ ਵਿੱਚ ਜਿਹੜੀ ਬਾਸਮਤੀ ਆ ਇਹ ਤਕਰੀਬਨ ਦਸ ਜੂਨ ਨੂੰ ਬਿਜਵਾ ਕੇ ਗਏ ਸੀਗੇ, ਜਿਹਦੇ ਨਾਲ ਪਾਣੀ ਦੀ ਲਾਗਤ ਤਕਰੀਬਨ ਤੀਹ ਪਰਸੈਂਟ ਘਟੀ ਆ, ਔਰ ਉਸ ਤੋਂ ਇਲਾਵਾ ਉਹਨਾਂ ਦਾ ਜਿਹੜਾ ਝਾੜ ਆ ਉਹ ਵੀ ਦੂਜੇ ਕੱਦੂ ਕੀਤੀ ਹੋਈ ਜੀਰੀ ਤੋਂ ਪਲੱਸ ਹੀ ਆਇਆ। ਹਾਂਜੀ, ਇੱਥੇ ਆ ਦੋ।
ਬਾਈ ਜੀ ਮੌਜੂਦ ਹੈਗੇ?
ਹਾਂਜੀ ਹਾਂਜੀ ਬਾਈ ਆਇਓ।
ਅੱਛਾ,
ਹਾਂਜੀ ਆ ਬਾਈ, ਹਾਂਜੀ, ਤੁਸੀਂ ਜਿਹੜੀ ਜੀਰੀ ਬੀਜੀ ਸੀ ਉਹਦੇ ਬਾਰੇ ਦੱਸਿਓ ਥੋੜਾ ਜਿਹਾ, ਕੀ ਲਾਭ ਹੋਇਆ?
ਤੁਸੀਂ ਵੀ ਦੋ ਗੱਲਾਂ ਦੱਸੋ।
ਇਹ ਜਿਹੜੀ ਜੀਰੀ ਬੀਜੀ ਸੀਗੀ ਬਹੁਤ ਵਧੀਆ ਜੀ।
ਕਰ ਯਾਰ ਮੇਰੇ ਕਣ।
ਤੇ ਮਤਲਬ ਘੱਟ ਪਾਣੀ ਲੈਂਦੀ ਹੈ ਤੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ, ਝਾੜ ਬਹੁਤ ਵਧੀਆ ਨਿਕਲਿਆ ਜੀ।
ਵਧੀਆ ਨੇ।
ਬਿਮਾਰੀ ਵੀ ਘੱਟ ਲੱਗੀ ਬਿਲਕੁਲ ਜੀ। ਹਾਂਜੀ।
ਇਹ ਸਨ ਕਿਸਾਨ ਜਿਨ੍ਹਾਂ ਨੇ ਪਿਛਲੀ ਵਾਰੀ ਜੋ ਖੇਤੀਬਾੜੀ ਵਿਭਾਗ ਦੇ ਕਹਿਣ ਅਨੁਸਾਰ ਬਿਜਾਈ ਕੀਤੀ ਸੀ, ਉਹਨਾਂ ਨੇ ਸਾਫ਼ ਹੀ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਜੋ ਕਿਹਾ ਸਭ ਦੇ ਸਾਹਮਣੇ ਕਿਹਾ। ਬਹੁਤ ਬਹੁਤ ਧੰਨਵਾਦ।
ਝਾੜ ਕੀ ਲੱਗਦਾ?
ਤੁਸੀਂ ਦੱਸਿਓ ਮਾੜਾ ਜਿਹਾ ਬਾਈ। ਆ ਅਸੀਂ ਚਲੋ ਆਪਣਾ ਵਿਸ਼ਾ ਖੇਤੀਬਾੜੀ
ਹੁਣ ਆਪਾਂ ਦੇਖ ਰਹੇ ਹਾਂ ਕਿ ਮੂਣਕ ਅਤੇ ਸੁਰਜਨ ਭੈਣੀ ਦੇ ਵਿਚਕਾਰ ਖੇਤਾਂ ਦੇ ਵਿੱਚ ਲਾਇਆ ਕੈਂਪ,
ਬਹੁਤ ਵਿਸ਼ੇ ਤੇ ਆਪਣੀ ਜਿਹੜੀ ਗੱਲਬਾਤ ਹੋਈ ਆ, ਭਾਵੇਂ ਪਰਾਲੀ ਸੰਬੰਧ ਵਿੱਚ ਜਾਂ ਪਾਣੀ ਦੇ ਬਾਰੇ, ਮਿੱਟੀ ਦੇ ਬਾਰੇ।
ਜਿੱਥੇ ਕਿ ਦੋਵਾਂ ਪਿੰਡਾਂ ਤੋਂ ਇਲਾਵਾ ਹੋਰ ਪਿੰਡਾਂ ਤੋਂ ਵੀ ਕਿਸਾਨ ਆਗੂ ਭਰਾ ਪਹੁੰਚੇ ਹੋਏ ਹਨ।
ਇੱਕ ਜਿਹੜਾ ਅਸੀਂ ਇੱਥੇ ਇਕੱਤਰ ਹੋਏ ਸੀਗੇ ਸਾਡੀ ਸੰਸਥਾ ਦੇ ਵੱਲੋਂ, ਇੱਥੇ ਇੱਕ ਖੇਤ ਹੈ ਜਿਹੜਾ ਉਹ ਝੋਨੇ ਦੀ ਸਿੱਧੀ ਆਪਾਂ ਥੋੜਾ ਜਿਹਾ ਉਹਨਾਂ ਤੋਂ ਜਾਣੂ ਹੋਣਾ ਵੀ ਸਿੱਧੀ ਬਿਜਾਈ ਦੇ ਕੀ ਕੀ ਫਾਇਦੇ ਹੋਏ ਆ, ਕੀ ਉਹਨਾਂ ਨੂੰ ਨੁਕਸਾਨ ਲੱਗਿਆ ਤੇ ਕੀ ਅੱਗੇ ਉਹ ਖੇਤੀ ਕਰਨ ਦੇ ਵਿੱਚ ਕੀ ਆਪਾਂ ਨੂੰ ਸੁਝਾਅ ਜਿਹੜੇ ਉਹ ਦੇ ਸਕਦੇ।
ਤੁਸੀਂ ਦੇਖ ਰਹੇ ਹੋ ਕਿ ਇੱਥੇ ਪੂਰਾ ਪ੍ਰਬੰਧ ਹੈ ਜਿਹੜਾ ਉਹ ਵੀ ਕੀਤਾ ਗਿਆ ਹੈ। ਸਮੋਸਿਆਂ ਤੋਂ ਲਾ ਕੇ ਲੱਡੂ, ਚਾਹ ਦਾ ਪ੍ਰਬੰਧ ਹੈ ਜਿਹੜਾ ਉਹ ਕੀਤਾ ਗਿਆ।
ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ, ਪਾਣੀ ਬਿਲਕੁਲ ਘੱਟ ਲੈਂਦੀ ਹੈ ਤੇ ਝਾੜ ਵੀ ਬਹੁਤ ਵਧੀਆ ਨਿਕਲਿਆ।
ਕਿੰਨੀ ਤਰੀਕ ਨੂੰ ਬੀਜੀ ਦੀ ਬਾਬਾ?
ਇੰਨਾ ਨਹੀਂ ਪਤਾ ਹੈਗਾ।
ਦਸ ਜੂਨ ਨੂੰ ਬੀਜੀ ਸੀ।
ਇਸ ਦੇ ਨਾਲ ਹੀ ਮੈਂ Baldev Singh Sarao, L B S news,
ਵੈਸੇ ਗੱਲ
ਪਰਸੋਂ ਵੱਡੀ ਹੈ।
ਜੀਰੀ ਸਭ ਤੋਂ ਪਹਿਲਾਂ ਲਾਂਦਾ ਜੀ ਇਹ, ਸਾਰਿਆਂ ਪਹਿਲਾਂ।
ਇਹਨੂੰ ਕਹੋ ਮਾੜਾ ਜਿਹਾ ਇਹ ਬਹੁਤ।
ਪੰਜਾਬੀ ਅਖਬਾਰ ਅਤੇ ਚੈਨਲ ਪੰਜਾਬ ਹਰਿਆਣਾ ਹਿਮਾਚਲ।
ਪੰਜਵੀਂ ਮਹੀਨੇ ਲਾ ਦੇ ਜੀ। ਇਹਨੂੰ ਮਾੜਾ ਸਮਝਾਓ ਵੀ ਲੇਟ ਲਾਓ ਜੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਇਲਾਕੇ ਦੇ ਵਿੱਚ ਵੀ ਇੱਦਾਂ ਦੇ ਕੈਂਪ ਲੱਗਦੇ ਨੇ ਜਾਂ ਫਿਰ ਸਹੀ ਸਾਬਤ ਹੁੰਦੇ ਨੇ ਜਾਂ
ਨਹੀਂ ਹੈਗੀ।
ਕਰ ਦੂ ਜੀ।
ਝਾੜ ਦੱਸਿਓ।
ਕੀ ਕੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ ਨੇ। ਬਣੇ ਰਹੋ ਐਲ ਬੀ ਐਸ ਨਿਊਜ਼ ਦੇ ਨਾਲ।
ਵੱਧਦੀ ਹੈ।
ਧੰਨਵਾਦ ਜੀ।
ਵੱਧ ਘੱਟ ਨਹੀਂ ਰਹੂਗਾ।